ਪਾਪਾ ਪਾਪਾ ਕੱਲ੍ਹ ਤੁਸੀਂ ਮੇਰੀ ਭੈਣ ਨੂੰ ਕਹਾਣੀ ਸੁਣਾਈ ਸੀ, ਅੱਜ ਮੈਨੂੰ ਵੀ ਸੁਣਾ ਦਿਓ।
ਕੋਈ ਗੱਲ ਨਹੀਂ ਪੁੱਤ, ਤੈਨੂੰ ਵੀ ਕਹਾਣੀ ਸੁਣਾ ਦੇਣਾ, ਪਰ ਛੋਟੀ ਸੁਣਾਊਂਗਾ ਜਿਹੜੀ ਸਿੱਖਿਆ ਵੀ ਦੇਊਗੀ, ਪਰ ਹੋਵੇਗੀ ਛੋਟੀ। ਯਾਰ, ਲੋਕ ਨਾ ਪਸੰਦ ਨਹੀਂ ਕਰਦੇ ਲੰਮੀਆਂ ਕਹਾਣੀਆਂ ਨੂੰ, ਵੇਖਦੇ ਵੀ ਨਹੀਂ। ਠੀਕ ਹੈ ਬੇਟਾ?
ਠੀਕ ਹੈ।
ਓਕੇ ਬੇਟਾ, ਚਲੋ ਸੁਣ ਕਰ। ਤਾਂ ਗੱਲ ਇਸ ਤਰ੍ਹਾਂ ਸੀ ਵੀ ਇੱਕ ਨਾ ਬੰਦਾ ਹੁੰਦਾ, ਠੀਕ ਹੈ, ਉਹ ਆਪਦੇ ਗੁਆਂਢੀ ਨੂੰ ਨਾ ਬੁਰਾ ਭਲਾ ਕਹਿ ਚੁੱਕਿਆ ਹੁੰਦਾ, ਉਹਨੇ ਉਹਨੂੰ ਗਾਲਾਂ ਗੂਲਾਂ ਕੱਢ ਦਿੰਦਾ ਹੈ ਤੇ ਉਹਨੂੰ ਬਾਅਦ ਵਿੱਚ ਬੜਾ ਪਛਤਾਵਾ ਹੁੰਦਾ ਹੈ ਵੀ ਮੈਂ ਗਾਲਾਂ ਕੱਢੀਆਂ ਕਿਉਂ, ਠੀਕ ਹੈ। ਤਾਂ ਉਹ ਕੀ ਕਰਦਾ ਪੁੱਤ, ਉਹ ਨਾ ਕਿਸੇ ਸੰਤ ਕੋਲ ਜਾਂਦਾ ਹੈ। ਸੰਤ ਕੋਲ ਜਾਂਦਾ, ਸੰਤ ਨੂੰ ਕਹਿੰਦਾ, ਬਾਬਾ ਜੀ, ਬਾਬਾ ਜੀ, ਇਸ ਤਰ੍ਹਾਂ ਮੈਂ ਆਪਦੇ ਗੁਆਂਢੀ ਨੂੰ ਨਾ ਗਾਲਾਂ ਕੱਢ ਬੈਠਾ ਤੇ ਮੈਨੂੰ ਬਹੁਤ ਪਛਤਾਵਾ ਹੈ ਤੇ ਮੈਨੂੰ ਤੁਸੀਂ ਇਹਦਾ ਕੋਈ ਹੱਲ ਦੱਸੋ। ਸੰਤ ਬੜਾ ਸੰਤ ਫਿਰ ਸੰਤ ਮਹਾਤਮਾ ਸਿਆਣੇ ਹੁੰਦੇ ਨੇ, ਸੁਲਝੇ ਹੋਏ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਹੈ। ਉਹ ਕਹਿੰਦੇ, ਚੱਲ ਪੁੱਤ ਕੋਈ ਗੱਲ ਨਹੀਂ, ਮੈਂ ਤੈਨੂੰ ਦੱਸਦਾ ਇਹਦਾ ਹੱਲ ਕੀ ਹੈ। ਉਹ ਕਹਿੰਦਾ, ਤੂੰ ਐ ਕਰ, ਤੂੰ ਉਹਨੂੰ ਖੰਭ ਦਿੰਦਾ ਹੈ, ਇੰਨੇ ਸਾਰੇ ਖੰਭ ਦਿੰਦਾ ਹੈ, ਉਹਨੂੰ ਕਹਿੰਦਾ, ਐ ਕਰ, ਜਾ ਕੇ ਨਾ ਤੂੰ ਬਾਜ਼ਾਰ ਦੇ ਵਿੱਚ ਉਸ ਚੌਂਕ ਦੇ ਵਿੱਚ ਇਹ ਖੰਭ ਜਾ ਕੇ ਰੱਖ ਆ। ਉਹ ਜਦੋਂ ਉੱਥੇ ਖੰਭ ਰੱਖਦਾ ਹੈ ਨਾ, ਠੀਕ ਹੈ, ਰੱਖਦਾ ਹੈ ਤੇ ਉਹਦੇ ਕੋਲ ਆ ਜਾਂਦਾ, ਕਹਿੰਦਾ ਨਾ ਦੋ ਦਿਨਾਂ ਬਾਅਦ ਮੇਰੇ ਕੋਲ ਆਈਂ। ਉਹਦੇ ਕੋਲ ਆਉਂਦਾ ਹੈ ਸੰਤ ਕੋਲ, ਦੋ ਦਿਨਾਂ ਬਾਅਦ ਜਦੋਂ ਆਉਂਦਾ ਹੈ, ਤੇ ਫਿਰ ਉਹ ਨਾ ਉੱਥੇ ਉਹਨੂੰ ਕਹਿੰਦਾ, ਹੁਣ ਤੂੰ ਐ ਕਰ, ਉਹ ਖੰਭ ਇਕੱਠੇ ਕਰਕੇ ਲਿਆ, ਠੀਕ ਹੈ। ਜਦੋਂ ਜਾਂਦਾ ਉੱਥੇ ਤਾਂ ਕੋਈ ਖੰਭ ਹੁੰਦਾ ਹੀ ਨਹੀਂ, ਕਿਉਂਕਿ ਸਾਰੇ ਉੱਡ ਜਾਂਦੇ ਨੇ। ਫਿਰ ਉਹ ਸੰਤ ਨੂੰ ਕਹਿੰਦਾ ਕਿ ਸੰਤ ਜੀ, ਉੱਥੇ ਤਾਂ ਕੋਈ ਖੰਭ ਹੈ ਹੀ ਨਹੀਂ ਸੀ, ਸਾਰੇ ਖੰਭ ਤਾਂ ਉੱਡ ਗਏ। ਉਹ ਕਹਿੰਦਾ, ਵੇਖੋ, ਸੰਤ ਜੀ ਕਹਿੰਦੇ ਨੇ, ਹਾਂ ਉੱਡ ਗਏ ਨਾ, ਇਸ ਤਰ੍ਹਾਂ ਜਿਹੜੇ ਤੂੰ ਮੂੰਹ ਵਿੱਚੋਂ ਸ਼ਬਦ ਕੱਢੇ ਸੀ, ਇੱਕ ਵਾਰੀ ਜਿਹੜੇ ਸ਼ਬਦ ਆਪਾਂ ਕਿਸੇ ਨੂੰ ਕੱਢ ਦਈਏ ਨਾ, ਉਹ ਵਾਪਸ ਨਹੀਂ ਆਉਂਦੇ ਹੁੰਦੇ, ਠੀਕ ਹੈ। ਤਾਂ ਉਹ ਜਿਹੜੇ ਸ਼ਬਦ ਨੇ ਉਹ ਵਾਪਸ ਨਹੀਂ ਆਉਂਦੇ ਹੁੰਦੇ। ਇਸ ਕਹਾਣੀ ਕਿਵੇਂ ਲੱਗੀ ਪੁੱਤ ਤੈਨੂੰ ਕਹਾਣੀ?
ਵਧੀਆ ਲੱਗੀ।
ਠੀਕ ਹੈ, ਇਸ ਕਹਾਣੀ ਤੋਂ ਮੈਂ ਤੈਨੂੰ ਸਿੱਖਿਆ ਦੱਸਦਾ ਕੀ ਮਿਲਦੀ ਹੈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ। ਕਈ ਵਾਰੀ ਆਪਦੀ ਅਸੀਂ ਬੋਲੀ ਨਾਲ ਅਸੀਂ ਆਪਦੇ ਭੈਣ ਭਰਾ, ਮਿੱਤਰ, ਰਿਸ਼ਤੇਦਾਰ ਨੂੰ ਕਿਸੇ ਨੂੰ ਵੀ ਗਲਤ ਸ਼ਬਦ ਬੋਲ ਦਿੰਦੇ ਹਾਂ ਬਈ, ਉਹਦੇ ਨਾਲ ਉਹਦਾ ਦਿਲ ਟੁੱਟ ਜਾਂਦਾ ਹੈ, ਠੀਕ ਹੈ, ਤੇ ਆਪਾਂ ਬਾਅਦ ਵਿੱਚ ਪਛਤਾਉਂਦੇ ਹਾਂ। ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਕਿਰਪਾ ਕਰਕੇ ਆਪਣੇ ਸ਼ਬਦਾਂ ਦੀ ਮਰਿਆਦਾ ਦੇ ਵਿੱਚ ਰਹਿ ਕੇ ਸ਼ਬਦ ਬੋਲਿਆ ਕਰੋ ਤੇ ਆਪਣੇ ਰਿਸ਼ਤੇਦਾਰਾਂ ਨੂੰ, ਰਿਸ਼ਤਿਆਂ ਨੂੰ ਬਚਾਓ। ਧੰਨਵਾਦ ਜੀ। ਪਲੀਜ਼ ਸਾਡੀ ਸਪੋਰਟ ਕਰੋ। ਧੰਨਵਾਦ।